ਜਦੋਂ ਪਾਈਪਲਾਈਨ ਪਈ, ਉਦੋਂ ਵੀ ਮੈਂ ਬੁਲਾਇਆ, ਜਨਾਬ ਲੀਕੇਜ ਆ ਸਾਰੀ, ਦੱਸੋ ਕੌਣ ਜ਼ਿੰਮੇਵਾਰ ਵਾ? ਨਵੇਂ ਸ਼ਹਿਰ ਕਮੇਟੀ ਦੇ ਪ੍ਰਧਾਨ ਸਾਹਿਬ ਦੇ ਹਸਬੈਂਡ ਆਏ, ਉਹ ਕਹਿੰਦੇ ਜੀ ਚਿੱਠੀ ਕੱਢਾਂਗੇ ਐਕਸੀਅਨ ਸੀਵਰੇਜ ਬੋਰਡ ਨੂੰ। ਮੈਂ ਪੰਜ ਵਾਰ ਪੁੱਛ ਚੁੱਕਾ ਉਹਨਾਂ ਨੂੰ, ਜਨਾਬ ਕਿਹੜੀ ਚਿੱਠੀ ਕੱਢੀ? ਕੋਈ ਚਿੱਠੀ ਤਾਂ ਦੇ ਦਿਓ, ਕੋਈ ਵੇਰਵਾ ਦੇ ਦਿਓ, ਕਿਹਨੂੰ ਪਾਈ ਆਪਾਂ? ਲੀਕੇਜ ਰੋਜ਼ ਹੋ ਰਹੀ ਆ, ਇਹਦਾ ਕਦੋਂ ਜਵਾਬ ਦੇਵਾਂਗੇ? ਲੀਕੇਜ ਦਾ ਹੋਰ ਹੀ ਸੜਕ ਕਿੱਦਾਂ ਬਣਾਵਾਂਗੇ? ਅੱਜ ਤੱਕ ਕਿਸੇ ਨੇ ਕੋਈ ਚਿੱਠੀ ਨਹੀਂ ਦਿਖਾਈ। ਚਲੋ ਫੇਰ ਗੱਲਾਂ ਨਿਕਲ ਗਈਆਂ। ਹੁਣ ਕੱਲ ਫੇਰ ਇਹਨਾਂ ਨੇ, ਸਾਡੇ ਭਰਾ ਉਹਨਾਂ ਨੇ, ਚਿੰਟੂ ਪ੍ਰਧਾਨ ਉਹਨਾਂ ਨੇ, ਬਾਕੀ ਗੁਲਾਟੀ ਸਾਹਿਬ ਨੇ, ਸ਼ਹਿਰ ਵਾਸੀਆਂ ਨੇ ਹਮਲਾ ਮਾਰਿਆ ਕਿ ਆਪਾਂ ਹੁਣ ਸ਼ਹਿਰ ਦੇ ਲਈ ਕੁਝ ਕਰਨਾ, ਤਾਂ ਉਹਨਾਂ ਨੇ ਕੱਲ ਖੋਰ ਲੋਲੀਪੌਪ ਦੇ ਦਿੱਤਾ। ਮੈਂ ਪਹਿਲਾਂ ਹੀ ਕਹਿੰਦਾ ਸੀ ਇਹ ਲੋਲੀਪੌਪ ਦੇਣ ਆਣਾ, ਕਿਉਂਕਿ ਪਿਛਲੀ ਵਾਰ ਵੀ ਇਹਨਾਂ ਨੇ ਦਸ ਤਰੀਕ ਅਨਾਉਂਸ ਕੀਤੀ ਸੀ, ਦਸ ਤਰੀਕ ਨੂੰ ਕੰਮ ਸ਼ੁਰੂ ਹੋ ਜਾਊਗਾ, ਪਰ ਦਸ ਨੂੰ ਕੰਮ ਨਹੀਂ ਹੋਇਆ। ਫੇਰ ਲੋਲੀਪੌਪ ਆ ਗਿਆ ਆ, ਟੈਂਡਰ ਭਰਤਾ ਬੰਦਿਆਂ ਨੇ। ਦਸ ਤੋਂ ਪਹਿਲਾਂ ਸੱਤ ਜਣਿਆਂ ਨੇ ਭਰਿਆ ਸੀ, ਅੱਜ ਪੰਜਾਂ ਨੇ ਭਰਤਾ। ਚਲੋ ਅਸੀਂ ਫੇਰ ਸਾਰੇ ਮੰਨ ਗਏ, ਤੁਸੀਂ ਕਹਿੰਦੇ ਆ ਕਿ ਅੱਜ ਟੈਂਡਰ ਖੋਲਤਾ, ਵਰਕ ਆਰਡਰ ਲਾਵਾਂਗੇ, ਕੰਮ ਸ਼ੁਰੂ ਕਰ ਦੇਵਾਂਗੇ। ਫੇਰ ਆ ਗਏ ਸ਼ਰਾਧ ਚੱਲ ਪਏ, ਸ਼ਰਾਧਾਂ 'ਚ ਕੰਮ ਨਹੀਂ ਕਰਨਾ, ਮਾੜਾ ਹੁੰਦਾ ਆ। ਚਲੋ ਉਹ ਵੀ ਨਿਕਲ ਗਿਆ। ਕੱਲ ਪਹਿਲਾਂ ਨਰਾਤਾ ਦਾਤੀ ਰਾਣੀ ਦਾ ਆਇਆ, ਸਭ ਨੂੰ ਸੀਗਾ ਅੱਜ ਕੰਮ ਹੋਊਗਾ। ਆਏ ਆ, ਜਦ ਦੇਖਿਆ ਕਿ ਇਕੱਠ ਹੋਣ ਲੱਗ ਗਿਆ, ਲੋਕ ਬੋਲਣ ਲੱਗੇ, ਇਹਨਾਂ ਨੇ ਜੇਸੀਬੀ ਮੰਗਾਈ, ਮੂਰਤ ਕੀਤਾ, ਚੱਲ ਗਏ। ਅਸੀਂ ਤਾਂ ਇੱਕ ਡਿਮਾਂਡ ਇਹਨਾਂ ਨੂੰ ਇਹ ਕੀਤੀ ਆ, ਜੇ ਤੁਸੀਂ ਕੰਮ ਦੇ ਦਿੱਤਾ ਠੇਕੇਦਾਰ ਨੂੰ, ਸਾਨੂੰ ਵਰਕ ਆਰਡਰ ਦੇ ਦਿਓ, ਆਸ਼ਵਾਸਨ ਤਾਂ ਹੋਵੇ ਕੰਮ ਇਹਨੂੰ ਮਿਲ ਗਿਆ, ਇਹਨੂੰ ਅਲਾਟ ਹੋ ਗਿਆ। ਇਹਨੂੰ ਕੰਮ ਨੂੰ ਛੱਡੋ, ਜੇ ਠੇਕੇਦਾਰ ਨੂੰ ਐਗਰੀਮੈਂਟ ਦਿੱਤਾ, ਐਗਰੀਮੈਂਟ ਹੁੰਦਾ ਪਹਿਲਾਂ ਠੇਕੇਦਾਰ ਦੇ ਨਾਲ, ਇਹ ਕੰਮ ਇਹ ਨਾ ਸ਼ਰ੍ਹਾ ਸ਼ਰਤਾਂ ਤੇ ਕਰੂੰਗਾ, ਜੇ ਇਹਨੇ ਟਾਈਮ 'ਚ ਮੈਂ ਨਾ ਪੂਰਾ ਕਰੂੰਗਾ ਤਾਂ ਮੈਂ ਜ਼ਿੰਮੇਵਾਰ ਹੋਊਂਗਾ, ਮੈਨੂੰ ਇਹ ਜੁਰਮਾਨਾ ਲਾਇਆ ਜਾਊਗਾ। ਕੁਛ ਤਾਂ ਲੋਕਾਂ ਨੂੰ ਆਸ਼ਵਾਸਨ ਦੇ ਦੇ, ਤੁਹਾਡਾ ਕੰਮ ਹੋਊਗਾ, ਇਸ ਪਾਈਪਲਾਈਨ ਦੇ ਵਿੱਚ ਹੋਊਗਾ। ਅਸੀਂ ਇਹਦੇ ਕੋਈ ਝਗੜਨ ਤਾਂ ਆਏ ਨਹੀਂ, ਨਾ ਅਸੀਂ ਸਰਕਾਰ ਦੇ ਖਿਲਾਫ ਨਾ ਗੱਲ, ਅਸੀਂ ਨਾ ਬੱਲੂ ਦੇ ਖਿਲਾਫ ਆ, ਨਾ ਪ੍ਰਧਾਨ ਦੇ ਖਿਲਾਫ ਆ। ਅਸੀਂ ਤਾਂ ਰੇਲਵੇ ਰੋਡ ਦੇ ਕੰਮ ਦੇ ਲਈ ਆਏ ਆ, ਅਸੀਂ ਕੰਮ ਕਰਾਉਣਾ। ਸੋ ਸਾਨੂੰ ਆਸ਼ਵਾਸਨ ਆ ਕੇ ਦੇਣ ਕਿ ਵਰਕ ਆਰਡਰ ਸਾਡੇ ਹੱਥ ਰੱਖਣ ਜਾਂ ਲਈ ਵਰਕ ਆਰਡਰ ਠੇਕੇਦਾਰ ਨੂੰ ਅਲਾਟ ਕਰਤਾ, ਚਾਰਾਂ ਮਹੀਨਿਆਂ 'ਚ ਤੁਹਾਡਾ ਸੜਕ ਬਣ ਜਾਊਗੀ। ਲੋਕਾਂ ਨੂੰ ਪੰਜ ਮਹੀਨੇ ਹੋ ਗਏ ਇਹ ਸੋਚਦੇ ਕਿ ਬਣੂਗੀ ਬਣੂਗੀ, ਪੰਜ ਮਹੀਨੇ ਸੜਕ ਬਣ ਜਾਂਦੀ। ਜਿਹੜਾ ਇਹਨਾਂ ਨੂੰ ਪੰਜ ਮਹੀਨੇ ਵਰਕ ਆਰਡਰ ਨਹੀਂ ਘੱਟ ਹੋਇਆ ਇਸ ਕਮੇਟੀ ਕੋਲੋਂ। ਸਾਡੀ ਵੀ ਸਰਕਾਰ ਸੀਗੀ, ਅੰਦਰ ਮਤਾ ਪਾਈਦਾ ਸੀਗਾ, ਵੀਹਾਂ ਦਿਨਾਂ 'ਚ ਪਾਸ ਕਰਾ ਕੇ ਲਿਆ ਦਈਦਾ ਸੀਗਾ, ਵੀਹਾਂ ਦਿਨਾਂ 'ਚ ਗਰੰਟੀ ਆਏ। ਵਿੱਚ ਪੁਰਾਣਾ ਇਹੀ ਪ੍ਰਧਾਨ ਹੁੰਦਾ ਸੀਗਾ ਜਿਹੜਾ ਜਾਂਦਾ ਸੀਗਾ ਫਾਈਲਾਂ ਲੈ ਕੇ, ਚੱਕ ਕੇ ਲਿਆਂਦਾ ਸੀ, ਪਾਸ ਕਰਾ ਕੇ ਲਿਆਂਦਾ ਸੀ। ਹੁਣ ਇਹਨੂੰ ਕੰਮ ਭੁੱਲ ਗਏ। ਜਿਹੜਾ ਅ, ਲਲਿਤ ਮੋਹਨ ਪ੍ਰਧਾਨ ਹੁਣ ਬਣ ਗਿਆ, ਉਹਨਾਂ ਨੂੰ ਕੰਮ ਭੁੱਲ ਗਏ। ਪੁਰਾਣੇ ਕਿੱਦਾਂ ਹੁੰਦੇ ਸੀਗੇ? ਜੈ ਦੀ ਸਰਕਾਰ 'ਚ ਚੱਲਦੀ ਨਹੀਂ, ਆਪਣੀ ਨਾਕਾਮੀਆਂ ਲੁਕਾਉਣ ਤੇ ਰੋਜ਼ ਹੀ ਰੋਈ ਜਾਂਦੇ ਆ। ਕਾਂਗਰਸੀ ਨਹੀਂ ਹੋਣ ਦਿੰਦੇ, ਕਾਂਗਰਸੀ ਸਰਕਾਰ 'ਚ ਨਹੀਂ ਬੈਠੇ, ਬਾਹਰ ਕਾਂਗਰਸੀ ਬੈਠੇ, ਸਰਕਾਰ 'ਚ ਤੁਸੀਂ ਬੈਠੇ, ਰੋਈ ਸਾਨੂੰ ਜਾਂਦੇ ਆ। ਸਾਨੂੰ ਕੱਲ ਹੀ ਕਹੀ ਜਾਂਦੇ, ਆਪਣੇ ਨਾਕਾਮੀ ਦੱਸੋ ਕਿ ਸਾਤੋਂ ਕੰਮ ਨਹੀਂ ਹੁੰਦਾ, ਸਾਨੂੰ ਕੋਈ ਪੁੱਛ ਨਹੀਂ ਰਿਹਾ, ਤਾਂ ਸਾਡੇ ਕੋਲ ਹੱਥ 'ਚ ਖੜ ਗਏ। ਹੁਣ ਤੁਸੀਂ ਆਪਣੇ ਪੱਧਰ ਤੇ ਕਰਨਾ ਕਰ ਸਕਦੇ, ਸਾਡੇ ਕੋਲੋਂ ਨਹੀਂ ਹੋਣਾ ਕੁਝ। ਆਪਣੇ ਬਸ ਇਹ ਦੱਸਣ, ਸਾਰੀਆਂ ਗੱਲਾਂ ਲੋਕਾਂ ਦੇ ਨਾ ਥੱਪਣ, ਰੋਕ ਲੋਕਾਂ ਨੂੰ ਲੋਲੀਪੌਪ ਦੇਈ ਜਾਂਦੇ ਨੂੰ ਬੰਦ ਕਰਨ, ਇੱਥੇ ਆ ਕੇ ਵਰਕ ਆਰਡਰ ਦਿਖਾਣ, ਇਹ ਠੇਕੇਦਾਰ ਕੰਮ ਲਾਉਣ, ਕਿੰਨੀ ਦੇਰ 'ਚ ਕੰਮ ਪੂਰਾ ਹੋਊਗਾ, ਪੂਰਾ ਦੱਸਣ ਲੋਕਾਂ ਨੂੰ, ਫੇਰ ਅਸੀਂ ਧਰਨਾ ਚੱਕ ਲੈਣਾ। ਅਸੀਂ ਧਰਨੇ ਤੋਂ ਕੀ ਕਰਨਾ ਹੈ ਸਾਨੂੰ?